ਰੋਟੀ ਲਿਆਂਦੀ ਇਹਨਾਂ ਦੀ। ਅੱਜ ਇਹ 15 ਜਾਣੇ ਆਏ ਨੇਗੇ, ਕੱਲ 27 ਜਾਣੇ ਸੀਗੇ। ਕੱਲ ਸਾਰੇ ਦਾ ਸਾਰਾ ਗਰੁੱਪ ਆ ਗਿਆ ਸੀਗਾ। 2 ਕੁ ਘੰਟਿਆਂ 'ਚ ਇਹ 3 ਕਿੱਲੇ ਲਾ ਗਏ ਸੀਗੇ। ਅੱਜ ਇਹਨਾਂ ਨੇ 10 ਕੁ ਬੰਦੇ ਕਿਸੇ ਹੋਰ ਪਾਸੇ ਤੋਰ ਤੇ, ਤੇ ਆਪਣੇ ਘਣੀ ਇਹ 15 ਕੁ ਜਾਣੇ ਆ ਗਏ। ਕੰਮ ਨਿਬੇੜੀ ਜਾਂਦੇ ਨੇਗੇ। ਕੱਲ 3 ਕਿੱਲੇ ਲਾ ਗਏ ਸੀਗੇ, ਕਹਿੰਦੇ ਕੱਲ੍ਹ ਨੂੰ ਲਾਵਾਂਗੇ 2.5 ਕਿੱਲੇ ਜਿਹੜੇ ਰਹਿ ਗਏ। ਸਾਨੂੰ ਐ ਸੀਗਾ ਕਦੇ ਇਹ ਕੱਦੂ ਨਾ ਸੁਕਾ ਦੇਣ। ਕੱਦੂ ਆਪਣਾ ਪਰਸੋਂ ਚੌਥੇ ਦਾ ਹੋਇਆ ਹੋਇਆ ਹੈਗਾ। ਅੱਜ ਇਹ 8 ਵਜੇ ਦਾ ਟਾਈਮ ਦੇ ਕੇ 9 ਵਜੇ ਆਏ ਨੇਗੇ। ਹੁਣ ਇਹ ਪੌਦ ਪੂਦ ਪੱਟੀ ਜਾਂਦੇ ਨੇਗੇ। ਗਰਮੀ ਬਹੁਤ ਜ਼ਿਆਦਾ ਹੈਗੀ, ਮੀਂਹ ਦੀ ਬਾਈ ਧਾਈ ਵੀ ਨਹੀਂ ਹੈਗੀ। ਸਾਡੇ ਕੱਲ ਵੱਟ ਨਾਲ ਵੱਟ ਛੱਡ ਜਾਂਦਾ, ਉਹੀ ਗੱਲ, ਸਾਡੇ ਪਿੰਡ ਦਾ ਪਤਾ ਨਹੀਂ ਕੋਈ ਬੈਰ ਹੈਗਾ, ਸਾਡੇ ਨਹੀਂ ਕਦੇ ਮੀਂਹ ਪਿਆ ਮੌਨਸੂਨ ਵਾਲਾ। ਕੀ ਕਹਿਣਾ, ਬੇਟਵਾ ਜਾਂ ਬੇਟਾਈਮਾ ਜਾਂ ਕਿਤੇ ਨਾ ਕਿਤੇ ਛੜਾਕਾ ਜਾਂ ਸਿੱਟ ਜੇ, ਨਹੀਂ ਸਾਡੇ ਮੀਂਹ ਦਾ ਬਿਲਕੁਲ ਹੀ ਨਹੀਂ ਪੈਂਦਾ, ਪਤਾ ਨਹੀਂ ਕੀ ਚੱਕਰ ਹੋ ਗਿਆ ਹੁਣ। ਤਾਂ ਕਰਕੇ ਮੋਟਰਾਂ ਦਿਨ ਰਾਤ ਚੱਲੀ ਜਾਂਦੀਆਂ ਨੇ, ਪਾਣੀ ਮਸਾਂ ਪੂਰਾ ਹੁੰਦਾ ਹੈਗਾ। ਗਰਮੀ ਬਹੁਤ ਜ਼ਿਆਦਾ ਹੈਗੀ। ਅੱਜ ਵਾਲੇ 2.5 ਕਿੱਲੇ ਦੇਖਦੇ ਹਾਂ ਕਿੰਨੇ ਕੁ ਵਜੇ ਨੂੰ ਲਾਉਂਦੇ ਨੇ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਹੁਣ ਪੌਦ ਲੱਦ ਦਿਆਂਗੇ ਰੇੜੇ ਤੇ, ਆਪਾਂ ਲੈ ਕੇ ਚੱਲਦੇ ਆ ਗਾਹਾਂ ਵਾਲੇ ਖੇਤ। ਉਹਨਾਂ ਟਾਈਮ ਇਹ ਰੋਟੀ ਖਾ ਕੇ ਤੁਰੇ ਆਉਣਗੇ ਉੱਥੇ। ਧੰਨ ਨੇ ਭਾਈ ਬੰਦੇ ਜਿਹੜੇ ਇੰਨੀ ਗਰਮੀ ਦੇ ਵਿੱਚ ਮਿੰਟੋ ਮਿੰਟੀ ਪੌਦ ਪੱਟ ਲਈ ਇਹਨਾਂ ਨੇ, ਰੋਟੀ ਪਾਣੀ ਛਕ ਲਿਆ, ਪੌਦ ਲੱਦੀ ਜਾਂਦੇ ਹੈਗੇ। ਹੁਣ ਚੱਲਦੇ ਆਂ ਗਾਹਾਂ ਵਾਲੇ ਖੇਤ ਜਿੱਥੇ ਦੱਬਣੀ ਹੈ ਜੀਰੀ। ਇਹ 2.5 ਕਿੱਲੇ ਰਹਿੰਦੇ ਨੇਗੇ। ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਨਾਲ ਅੱਜ ਵੱਟ ਕੀਤਾ, ਰੱਬ ਆਊਗਾ ਮੀਂਹ ਲੈ ਕੇ, ਥੋੜਾ ਮੋਟਾ ਆ ਜੇ, ਵਧੀਆ ਗੱਲ ਹੈ। ਬਾਕੀ ਬੰਦੇ ਹਿੰਮਤੀ ਨੇਗੇ। 11 ਵੱਜ ਕੇ 50 ਮਿੰਟਾਂ ਦੇ ਲੱਗ ਗਏ ਇਹ ਅੱਜ ਜਾਣੇ ਨੇ 15। ਕੱਲ ਬੰਦੇ ਸੀਗੇ 26, ਤਾਂ ਕਰਕੇ ਇਹ 3 ਕਿੱਲੇ 1.5 ਕੁ ਘੰਟੇ 'ਚ ਹੀ ਲਾ ਗਏ ਸੀਗੇ। ਅੱਜ ਦੇਖਦੇ ਆਂਗੇ ਇਹ ਕਿੰਨੇ ਟਾਈਮ ਦੇ ਵਿੱਚ ਲਾਉਂਦੇ ਨੇ 15 ਜਾਣੇ। ਜਿਹੜੇ ਹਿਸਾਬ ਨਾਲ ਇਹਨਾਂ ਨੇ ਦੋ ਕਿਆਰਿਆਂ 'ਚ ਹੀ ਸਾਰੀ ਪੌਦ ਖੰਡਿਆਤੀ, ਮੈਨੂੰ ਡਰ ਲੱਗਣ ਲੱਗ ਗਿਆ ਵੀ ਇਹ ਪੌਦ ਬਾਹਲੀ ਥੋੜੀ ਰਹੂਗੀ। ਬਾਕੀ ਦੇਖਦੇ ਆਂਗੇ ਕਿੰਨੇ ਕੁ ਟਾਈਮ 'ਚ ਕਿੰਨਾ ਕੁ ਥਾਂ ਲਾਉਂਦੇ ਨੇਗੇ ਇਹ ਅੱਜ। ਬਾਕੀ ਆਹ ਹੈਗਾ ਆਪਣਾ ਵਾਹਣ, ਬਿਲਕੁਲ ਰੋਡ ਦੇ ਉੱਤੇ ਹੈਗਾ ਇਹ। ਹੁਣ ਵੱਟ ਜਾ ਇੰਨਾ ਕੁ ਜ਼ਿਆਦਾ ਕਰ ਰੱਖਿਆ ਰੱਬ ਨੇ ਤੇ ਘੁਲਿਆ ਜਾ ਵੀ ਖੜਾ ਕਿਸੇ ਨਾ ਕਿਸੇ ਪਾਸੇ, ਠੰਡੀ ਜੀ ਹਵਾ ਦਾ ਬੁੱਲਾ ਆਉਂਦਾ ਕਿਸੇ ਨਾ ਕਿਸੇ ਪਾਸਿਓਂ। ਮੈਨੂੰ ਇਹ ਲੱਗਦਾ ਹੈਗਾ ਵੀ ਰੱਬ ਅੱਜ ਵਾਰੇ ਨਿਆਰੇ ਕਰਾਊਗਾ ਆਪਣੇ, ਕਰਾ ਦੇ, ਵਧੀਆ ਚੱਲ ਪੂ ਜੀਰੀ ਆਪਣੀ ਜਿਹੜੀ ਆਪਾਂ ਨੇ ਕੱਲ ਲਾਈ ਸੀਗੀ ਇੱਧਰਲੀ ਮੋਟਰ ਤੇ। ਮੱਕੀ ਆ ਗਈ ਵਿੱਚ, ਪਰ ਉਹ ਜਮੀ ਪੀਲੀ ਹੋ ਗਈ ਕਿਉਂਕਿ ਕਰਸਾਹ ਗਈ ਪੂਰੀ, ਜ਼ਿਆਦਾ ਗਰਮੀ ਹੈਗੀ। ਇੱਕ ਵਾਰੀ ਸੁੱਕ ਕੇ ਚੱਲੂ ਜੀਰੀ।
ਸੂਰਜ ਦੀ ਤਪਸ਼ ਨੇ ਇਹਨਾਂ ਦੀ ਵੀ ਚਾਲ ਮਾਰਤੀ। ਅੱਗੇ ਇਹ ਬੜਾ ਰਿੰਗ ਰਿੰਗ ਕਹਿੰਦੇ ਸੀ ਬਈ ਅਸੀਂ 8-9 ਕਿੱਲੇ, 10 ਕਿੱਲੇ ਦਿਹਾੜੀ ਦੇ ਵਿੱਚ ਲਾ ਦਿੰਦੇ ਹੈਗੇ। ਅੱਜ ਇਹ 12 ਵਜੇ ਦੇ ਲੱਗੇ ਹੋਏ ਨੇ, 2 ਘੰਟਿਆਂ ਦੇ ਵਿੱਚ ਹਜੇ ਇਹਨਾਂ ਨੇ 1.5 ਕਿੱਲਾ ਲਾਇਆ। ਘੰਟਾ ਹਜੇ ਹੋਰ ਲੱਗ ਜੂ ਕਿਉਂਕਿ ਪੌਣੇ ਕਿੱਲੇ ਵਾਂਗੂ ਪਿਆ ਪਿੱਛੇ। ਤੇ ਇਹ ਮੈਨੂੰ ਇਹ ਲੱਗਦਾ ਵੀ 3 ਵਜੇ ਦੇ ਨੂੰ ਨਿਬੇੜਨਗੇ ਆਪਣਾ ਕੰਮ। ਬਸੋਂ ਇਹਨਾਂ ਦੇ ਵੀ ਗੱਲ ਬਾਹਰ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਜ। ਮੀਂਹ ਆਲੇ ਦੁਆਲੇ ਜ਼ਰੂਰ ਕਿਤੇ ਨਾ ਕਿਤੇ ਪਈ ਜਾਂਦਾ, ਬੜੀ ਠੰਡੀ ਹਵਾ ਦਾ ਬੁੱਲਾ ਆਉਂਦਾ ਵਿੱਚ ਵਿੱਚ ਕਦੇ, ਪਰ ਊਂ ਸਾਡੇ ਹਜੇ ਬੱਦਲਵਾਈ ਵੀ ਨਹੀਂ ਹੈਗੀ। ਸਾਡੇ ਬਹੁਤ ਜ਼ਿਆਦਾ ਤੇਜ਼ ਧੁੱਪ ਹੈਗੀ ਤੇ ਬਹੁਤ ਜ਼ਿਆਦਾ ਵੱਟ ਹੈ, ਤਾਂ ਕਰਕੇ ਇਹਨਾਂ ਦੀ ਵੀ ਚਾਲ ਜੀ ਉਹੀ ਰਹੀ ਨਹੀਂ ਹੈਗੀ। ਤੇ ਆਪਾਂ ਨੇ ਵੀ ਕਹਿਤਾ ਸੀ ਭਾਈ ਕੋਈ ਗੱਲ ਨਹੀਂ, ਮਰਨਾ ਥੋੜ੍ਹੀ ਆ, ਤੁਸੀਂ ਆਪਦਾ ਦਮ ਲੈ ਲੈ ਲਾਓ, ਡਾਲ ਲਾਓ ਵਧੀਆ, ਬੇਸ਼ੱਕ ਦੋ ਵਾਰੀ ਪਾਣੀ ਪੀਓ, ਬੇਸ਼ੱਕ 10 ਮਿੰਟ ਵੱਧ ਦਮ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਜਿੱਥੇ ਇੰਨੇ ਦਿਨ ਸਹੀ, ਇੱਕ ਦਿਨ ਹੋਰ ਸਹੀ। ਬਾਕੀ ਦੇਖਦੇ ਆਂਗੇ ਕਦੋਂ ਤੱਕ ਨਿਬੜਦਾ ਕੰਮ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਮੈਨੂੰ ਮੀਂਹ ਬਾਰੇ ਅਪਡੇਟ ਜ਼ਰੂਰ ਦਿਓ, ਕਿਹੜੇ ਏਰੀਏ ਦੇ ਵਿੱਚ ਤੁਹਾਡੇ ਮੀਂਹ ਪੈ ਰਿਹਾ ਕਿ ਨਹੀਂ। ਮੋਟਰ ਛੱਡਤੀ ਹੁਣ, ਜਿਹੜੇ ਆਹ ਕਿਆਰੇ ਕੀਲੇ ਲੱਗ ਗਏ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਠੰਡਾ ਜਿਹਾ ਪਾਣੀ ਪੈ ਜਾਊਗਾ ਨਵਾਂ ਤੇ ਡਾਲਾਂ ਨੂੰ ਥੋੜ੍ਹਾ ਮੋਟਾ ਆਸਰਾ ਮਿਲ ਜੂ ਕਿਤੇ ਨਾ ਕਿਤੇ। ਗਰਮੀ ਬਾਹਲੀ ਜ਼ਿਆਦਾ ਆ, ਜਮੀ ਸੁੱਕੀ ਜਾਂਦੇ ਨੇਗੇ ਪਏ। ਆਹ ਦੇਖਿਓ ਕਿਵੇਂ ਹੋ ਗਈ ਗੁੱਛੀ ਪਈ, ਜਮੀ ਪੱਤੇ ਇਕੱਠੇ ਹੋ ਗਏ। ਤੇ ਗਰੁੱਪ ਆਪਣਾ ਸਾਰਾ ਚਾਹ ਪਾਣੀ ਪੀਣ ਵਗ ਗਿਆ ਹੋ ਕੋਠੇ ਤੇ। ਜਲ ਜੀਰੇ ਵਾਲਾ ਪਾਣੀ ਬਣਵਾ ਕੇ ਲਿਆਂਦਾ ਸੀਗਾ। ਮੈਂ ਕਿਹਾ ਯਾਰ ਬੰਦੇ ਨੇ ਫਿਰ ਵੀ ਵਿਚਾਰੇ, ਬਹੁਤ ਜ਼ਿਆਦਾ ਗਰਮੀ ਹੈਗੀ, ਚਾਅ ਚੜ੍ਹ ਗਿਆ ਜਲ ਜੀਰੇ ਵਾਲਾ ਪਾਣੀ ਦੇਖ ਕੇ। ਉਹ ਪਾਣੀ ਵੀ ਇਹਨਾਂ ਦੀ ਕਿਸਮਤ ਨੂੰ ਬਹੁਤ ਸਵਾਦ ਬਣਿਆ ਹੈਗਾ। ਵੱਡੀ ਕੇਨੀ ਭਰ ਲਿਆ ਮੈਂ 10-15 ਲੀਟਰ ਵਾਲੀ। ਮੈਂ ਕਿਹਾ ਹੌਲੀ ਹੌਲੀ ਛਕੋ, ਫੇਰ ਤੁਸੀਂ ਜਿਹੜਾ ਰਹਿ ਗਿਆ ਅੱਧਾ ਕਿੱਲਾ ਫੇਰ ਡਾਲ ਦੱਬ ਦਿਓ। ਕਿਤੇ ਨਾ ਕਿਤੇ ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈਗੀ, ਲੱਗਦਾ ਹੈਗਾ ਰੱਬ ਸੁਣੂਗਾ ਸਾਡੀ ਅੱਜ। ਮੀਂਹ ਦਾ ਛੜਾਕਾ ਵਧੀਆ ਲਾਊਗਾ 15-20 ਮਿੰਟਾਂ ਵਾਲਾ। ਬਾਕੀ ਕਿਣਮਿਣ ਕਿਣਮਿਣ ਲਾ ਦੇ, ਉਹਦੇ ਵਰਗੀ ਤਾਂ ਰੀਸ ਹੈ ਨਹੀਂ ਫਿਰ ਕਿਤੇ। ਨੱਕੇ ਸਾਰੇ ਖੋਲ੍ਹ ਤੇ, ਉੱਧਰ ਪਾਣੀ ਜਾਈ ਜਾਂਦਾ, ਇੱਧਰ ਪਾਣੀ ਜਾਈ ਜਾਂਦਾ ਗਾ ਸਾਰਾ। ਹੌਲੀ ਹੌਲੀ ਪਾਣੀ ਕਿਤੇ ਨਾ ਕਿਤੇ ਲੱਗ ਜੂਗਾ ਨਵਾਂ। ਚਾਹ ਪਾਣੀ ਉਹਨਾਂ ਨੂੰ ਪਿਆ ਕੇ ਤੇ ਭਾਂਡੇ ਚੱਕ ਕੇ ਮੈਂ ਆ ਗਿਆ ਘਰੇ, ਕਿਉਂ ਕੱਖਾਂ ਪੱਠਿਆਂ ਦਾ ਟਾਈਮ ਹੋ ਗਿਆ ਸੀਗਾ। ਤਾਂ ਕਰਕੇ ਹੁਣ ਫਾਦਰ ਸਾਹਿਬ ਹੋਣੀ ਖੇਤ ਖੜ੍ਹ ਗਏ, ਅੱਧਾ ਕੁ ਕਿੱਲਾ ਹੀ ਰਹਿੰਦਾ, ਲਾ ਦੇਣਗੇ ਅੱਧੇ ਘੰਟੇ 'ਚ, ਘੰਟੇ 'ਚ ਨਿਬੜ ਜੂ ਕੰਮ ਆਪਣਾ। ਤੇ ਹੁਣ ਚਾਹ ਪਾਣੀ ਪੀ ਕੇ, ਸ਼ੇਕ ਸ਼ੂਕ ਬਣਾ ਕੇ ਪੀ ਕੇ ਆਪਾਂ ਇਹ ਲੱਗ ਦਿਆਂਗੇ ਇੱਧਰਲੇ ਕੰਮ। ਗਰਮੀ ਬਹੁਤ ਆ ਯਾਰ, ਬੋਲਣ ਜੇ ਨੂੰ ਜੀ ਨਹੀਂ ਕਰਦਾ, ਨਾ ਬੋਲਿਆ ਜਾਂਦਾ ਹੈਗਾ। ਇਹ ਆਪਣੇ ਚੰਨੋ ਤੇ ਚੰਨ, ਗੋਰੀ ਨੇ ਕੀਲਾ ਪੱਟਤਾ ਉਹ ਉੱਥੋਂ, ਤੇ ਇਹ ਇੱਧਰ ਬੰਨੀ ਪਈ ਆ, ਫੁਹਾਰੇ ਚੱਲੀ ਜਾਂਦੇ ਨੇਗੇ। ਇੱਥੇ ਇਹ ਬਰਾਂਡੇ ਥੱਲੇ ਮੌਸਮ ਜਮਾਂ ਲੋਟ ਆ ਹਜੇ, ਬਾਹਰੇ ਤਾਂ ਬਹੁਤ ਔਖਾ ਗਾ।
ਉਦੋਂ ਦਾ ਲਗਾਤਾਰ ਲੱਗਿਆ ਹੋਇਆ ਸੀਗਾ, ਹੁਣ ਕੰਮ ਨਿਬੜਿਆ। ਪਹਿਲਾਂ ਕੱਖ ਪੱਠੇ ਪਾਏ, ਸੰਨੀਆਂ ਸੁੰਨੀਆਂ ਰਲਾਈਆਂ, ਫਿਰ ਧਾਰਾਂ ਚੋਈਆਂ, ਫੀਡਾਂ ਸਿੱਟੀਆਂ ਤੇ ਫਿਰ ਪਾਣੀ ਛਿੜਕਿਆ, ਮੈਟ ਧੋਤੇ, ਫਰਸ਼ ਧੋਤੇ ਤੇ ਹੁਣ ਦੁਬਾਰੇ ਸਾਰਾ ਖੁੱਲ੍ਹੀਆਂ ਛੱਡ ਕੇ ਦੁਬਾਰੇ ਬੰਨੀਆਂ ਨੇ। ਹੁਣ ਵਿਹਲਾ ਹੋਇਆ, ਹੁਣ ਨਹਾ ਧੋ ਕੇ ਮੈਂ ਕਿਹਾ ਇੱਕ ਬਲੌਗ ਵਾਲਾ ਸ਼ਾਰਟ ਆਪਾਂ ਐਂਡ ਪਾ ਦਈਏ ਵੀ ਹੁਣ ਭਾਈ ਇਹ ਬਲੌਗ the and ਆ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੀਂਹ ਮੂੰਹ ਦਾ ਕੀ ਸੀਨ ਹੈ। ਸਾਡੇ ਥੋੜ੍ਹੇ ਕੁ ਟਾਈਮ ਬਾਅਦ ਕਦੇ ਵਧੀਆ ਚੜ੍ਹ ਕੇ ਜਾ ਜਾਂਦਾ, ਮਨ ਨੂੰ ਚਾਅ ਜਿਹਾ ਚੜ੍ਹ ਜਾਂਦਾ ਵੀ ਹਾਂ ਪੈ ਜਾਊਗਾ, ਪਰ ਫੇਰ ਉੱਤੋਂ ਦੀ ਲੰਘ ਜਾਂਦਾ ਹੈਗਾ। ਇਹ ਵੱਡੀ ਮੱਝ, ਇਹ ਥੋੜ੍ਹੀ ਜ਼ਿਆਦਾ ਗਰਮੀ ਮੰਨਦੀ ਹੈ, ਤਾਂ ਕਰਕੇ ਇਹ ਪੱਖੇ ਥੱਲੇ ਜੇ ਬਾਹਲਾ ਮੰਨਦੀ ਹੈ ਫਿਰ ਫੁਹਾਰੇ ਛੱਡ ਦਾਂਗੇ ਰਾਤ ਨੂੰ। ਹੁਣ ਬਸ ਗੇੜੇ ਗੂੜੇ ਦੇ ਦੂ ਕੇ ਥੱਕੀਆਂ ਹੋਈਆਂ ਨੇ, ਹੁਣ ਬੈਠਣਗੀਆਂ ਇਹ। ਹੁਣ ਦੀਆਂ ਬੈਠੀਆਂ ਹੋਈਆਂ ਇਹ ਰਾਤ ਨੂੰ 12-1 ਵਜੇ ਉੱਠਣਗੀਆਂ। ਤੇ ਇਹ ਸੀ ਅੱਜ ਦੀ ਵੀਡੀਓ। ਬਾਕੀ ਛੋਟੇ ਕਟਰੂ ਬਾਹਰੇ ਫਿਰਦੇ ਨੇਗੇ, ਇਹਨਾਂ ਨੂੰ ਵੀ ਬੰਨਾਂਗੇ ਹੁਣ।